ਲੁਧਿਆਣਾ ਦੇ ਕੋਰਟ ਕੰਪਲੈਕਸ ਵਿੱਚ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਇੱਕ ਮੁਸਲਮਾਨ ਲੜਕੀ ਵੱਲੋਂ ਗੈਰ ਮਜ਼ਹਬ ਦੇ ਲੜਕੇ ਨਾਲ ਵਿਆਹ ਕਰਾਉਣ ਦੀ ਗੱਲ ਕੋਰਟ ਵਿੱਚ ਰੱਖੀ ਗਈ। ਜਦੋਂ ਇਸ ਸੰਬੰਧੀ ਮਾਨਯੋਗ ਅਦਾਲਤ ਵਿੱਚ ਇਸ ਦੀ ਸੁਣਵਾਈ ਹੋ ਰਹੀ ਸੀ ਤਾਂ ਲੜਕੀ ਦੇ ਮਾਤਾ-ਪਿਤਾ ਵੱਲੋਂ ਬਾਹਰ ਹੰਗਾਮਾ ਕੀਤਾ ਗਿਆ, ਜਿਸ ਨੂੰ ਰੋਕਣ ਲਈ ਮਾਨਯੋਗ ਜੱਜ ਸਾਹਿਬ ਵੱਲੋਂ ਉਹਨਾਂ ਨੂੰ ਆਦੇਸ਼ ਜਾਰੀ ਕੀਤੇ ਗਏ ਕਿ ਤੁਸੀਂ ਇਹ ਜੋ ਹੰਗਾਮਾ ਕਰ ਰਹੇ ਹੋ, ਇਸ ਨੂੰ ਬੰਦ ਕਰੋ। ਪਰ ਉਕਤ ਲੜਕੀ ਦੇ ਮਾਤਾ-ਪਿਤਾ ਵੱਲੋਂ ਹੰਗਾਮਾ ਨਹੀਂ ਬੰਦ ਕੀਤਾ ਗਿਆ ਤੇ ਉਸੇ ਦੌਰਾਨ ਮਾਨਯੋਗ ਜੱਜ ਸਾਹਿਬ ਵੱਲੋਂ ਪੁਲਿਸ ਨੂੰ ਆਦੇਸ਼ ਦਿੱਤੇ ਗਏ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਦੌਰਾਨ ਪੁਲਿਸ ਅਤੇ ਲੜਕੀ ਦੇ ਮਾਪੇ ਦੇ ਵਿੱਚ ਧੱਕਮ ਧੱਕਾ ਹੋਈ। ਉਸ ਧੱਕਮ ਧੱਕੇ ਦੇ ਵਿੱਚ ਲੜਕੀ ਦੇ ਪੇਰੈਂਟਸ ਦੇ ਕੁਝ ਲੋਕ ਜਿਹੜੇ ਆ ਥੱਲੇ ਡਿੱਗ ਗਏ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਸੋ ਉਸ ਨੂੰ ਲੈ ਕੇ ਲੜਕੀ ਦੇ ਮਾਤਾ-ਪਿਤਾ ਵੱਲੋਂ ਇਹ ਮੰਗ ਕੀਤੀ ਜਾਂਦੀ ਕਿ ਇੱਕ ਵਾਰ ਸਾਨੂੰ ਲੜਕੀ ਨਾਲ ਮਿਲਾਇਆ ਜਾਵੇ ਅਤੇ ਇਹ ਗੱਲ ਸੰਬੰਧੀ, ਲੇਕਿਨ ਮਾਨਯੋਗ ਕੋਰਟ ਵੱਲੋਂ ਜਿਹੜਾ ਇਸ ਸਮੇਂ ਕੋਈ ਵੀ ਆਦੇਸ਼ ਜਾਰੀ ਨਹੀਂ ਕੀਤੇ ਗਏ ਕਿ ਤੁਸੀਂ ਲੜਕੀ ਨੂੰ ਮਿਲ ਸਕਦੇ ਹੋ। ਉਸ ਨੂੰ ਲੈ ਕੇ ਕਾਫੀ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਔਰ ਕੋਰਟ ਕੰਪਲੈਕਸ ਦੇ ਵਿੱਚ ਇਸ ਹੰਗਾਮੇ ਦੀ ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ ਤੇ ਔਰ ਲੜਕਾ ਤੇ ਲੜਕੀ ਜਿਹੜੇ ਕਿ ਵਿਆਹ ਕਰਾਉਣ ਤੋਂ ਬਾਅਦ ਆਪਣੀ ਸੁਰੱਖਿਆ ਲਈ ਵੀ ਜਿਹੜੀ ਮਾਨਯੋਗ ਅਦਾਲਤ ਤੋਂ ਮੰਗ ਕਰ ਰਹੇ ਸੀ। ਸੋ ਇਸ ਦਾ ਜਿਹੜਾ ਮਾਨਯੋਗ ਅਦਾਲਤ ਵੱਲੋਂ ਫਿਲਹਾਲ ਹਾਲੇ ਕੀ ਫੈਸਲਾ ਲੱਗਿਆ, ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ, ਪਰ ਲੜਕੀ ਦੇ ਮਾਤਾ ਪਿਤਾ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।